ਅਸੀਂ ਦਿਖਾ ਰਹੇ ਨਾਭਾ ਦੇ ਵਿੱਚ ਬਸੰਤ ਪੰਚਮੀ ਮਨਾਈ ਜਾ ਰਹੀ ਹੈ ਤੇ ਤੁਹਾਨੂੰ ਦਿਖਾਉਣੇ ਆ ਉਹ ਸਾਡੇ ਮੀਸ਼ੂ ਮਾਨ ਸਾਹਿਬ ਜਿਹੜੇ ਪਤੰਗ ਉਡਾਉਣ ਲੱਗੇ ਪਏ ਨੇ। ਇਹ ਨੇੜੇ ਕਰਕੇ ਦਿਖਾਉਣੇ ਆ। ਇਹ ਮੀਸ਼ੂ ਜੀ ਪਤੰਗ ਉਡਾ ਰਹੇ ਨੇ, ਦਾ ਵੀ ਡੱਫਾ ਰਹੇ ਨੇ। ਹਵਾ ਘੱਟ ਲੱਗਦੀ ਹੈ ਅੱਜ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ ਨਾਭਾ ਦੇ ਵਿੱਚ ਤੇ ਬੱਚੇ ਵੀ ਫੁੱਲ ਇੰਜੋਏ ਕਰਦੇ ਨਜ਼ਰ ਆ ਰਹੇ ਨੇ। ਪਰ ਕਿਤੇ ਨਾ ਕਿਤੇ ਇਹ ਵੀ ਪੁੱਛਾਂਗੇ ਵੀ ਚਾਈਨਾ ਡੋਰ ਤੋਂ ਕਿੰਨਾ ਕੁ ਪਰਹੇਜ਼ ਹੈ। ਦੇਖਾਂਗੇ ਆਪਾਂ ਵੀ ਕ- ਕਿਸੇ ਕੋਲ ਚਾਈਨਾ ਦਾ ਡੋਰ ਦਾ ਗੁੱਟ ਤਾਂ ਨਹੀਂ ਹੈਗਾ। ਹੂੰ
ਮੈਂ ਕਵਿਤਾ ਤੋਂ ਪੁੱਛੀ ਤੁਹਾਡੀ ਭਰਜਾਈ ਫਿਰ ਅੰਕਲ।
ਆ ਨਮਸਤੇ ਆਂਟੀ, ਕਿਵੇਂ ਲੱਗੀ ਆ ਜੀ ਬਸੰਤ ਪੰਚਮੀ? ਨੇੜੇ ਹੋਣਾ।
ਬਹੁਤ ਵਧੀਆ, ਬਹੁਤ ਇੰਜੋਏ ਕਰ ਰਹੇ ਨੇ ਬੱਚੇ ਸਾਰੇ।
ਠੀਕ ਹੈ ਜੀ।
ਤੇ ਧਰਮਪਾਲ ਜੀ ਨਬੂ ਦੇ ਬਹੁਤ ਹੀ ਸਵੇਰ ਤੋਂ ਛੇ ਵਜੇ ਸੱਤ ਵਜੇ ਤੋਂ ਰੌਣਕਾਂ ਲੱਗੀਆਂ ਨੇ।
ਠੀਕ ਹੈ। ਠੀਕ, ਕੀ ਮੈਸੇਜ ਹੈ ਜੀ, ਜਿਵੇਂ ਪਤੰਗ ਸਾਰੇ ਉਡਾ ਰਹੇ ਨੇ, ਥੋੜਾ ਨੇੜੇ ਆਓ। ਕੀ ਮੈਸੇਜ ਹੈ ਬੱਚਿਆਂ ਨੂੰ, ਕੀ ਮੈਸੇਜ ਹੈ ਲੋਕਾਂ ਨੂੰ, ਕੀ ਮੈਸੇਜ ਹੈ?
ਲੋਕਾਂ ਲਈ ਵੀ ਇਹ ਵੀ ਇਹ ਤਿਉਹਾਰ ਆ ਜਿਹੜਾ ਵੈਸੇ ਬੱਚੇ ਇੰਜੋਏ ਕਰਦੇ ਸੀ ਅੱਗੇ ਸਾਰੇ, ਇਹ ਵੀ ਸਾਰੇ ਫੈਮਲੀਜ਼ ਇਕੱਠੀਆਂ ਹੋ ਕੇ ਇੰਜੋਏ ਕਰਦੀਆਂ, ਬਹੁਤ ਵਧੀਆ ਲੱਗਦਾ। ਆਂਢ ਗੁਆਂਢ ਸਾਰੇ ਇਕੱਠੇ ਹੋਣ ਦਾ, ਮਿਲਣ ਦਾ ਮੌਕਾ ਮਿਲਦਾ ਤੇ ਬੱਚਿਆਂ ਦਾ ਆਪਸ ਮਿਲਵਰਤਨ ਵੱਧਦਾ, ਪਿਆਰ ਨਾਲ ਇਹ ਤਿਉਹਾਰ ਇਸੇ ਤਰ੍ਹਾਂ ਮਨਾਉਣ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੋਗੇ?
ਚਾਈਨਾ ਡੋਰ ਤਾਂ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਬੱਚਿਆਂ ਦੀ ਸੇਫਟੀ ਲਈ ਬਿਲਕੁਲ ਹੈ ਨਹੀਂ ਜ਼ਰੂਰੀ ਵੀ ਬੱਚੇ ਆਪਣਾ ਇੰਜੋਏ ਕਰਦੇ, ਮਤਲਬ ਕੋਈ ਗਲਤ ਹੈਪਨਿੰਗ ਨਾ ਹੋ ਜਾਵੇ।
ਠੀਕ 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 ਹੈ,
ਚਾਈਨਾ ਡੋਰ ਤਾਂ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਤੇ ਬੱਚੇ ਇਸ ਤਿਉਹਾਰ ਨੂੰ ਇਸੇ ਤਰ੍ਹਾਂ ਇੰਜੋਏ ਕਰਨ।
ਠੀਕ। ਸਾਡੇ ਨਾਲ ਸਾਡੇ ਨਾਲ ਕਵਿਤਾ ਭਾਬੀ ਜੀ ਨੇ। ਭਾਬੀ ਨਮਸਕਾਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਸੰਤ ਪੰਚਮੀ ਦੇ ਦਿਨ? ਆ ਤਾਂ ਵੀਰ ਜੀ ਨੇ ਕੰਮ ਲਾਇਆ ਤੁਹਾਨੂੰ, ਮੈਂ ਸੁਣਿਆ ਛੋਲੇ ਭਟੂਰੇ, ਖੀਰ ਹੈ।
ਨਹੀਂ ਨਹੀਂ, ਕੋਈ ਕੰਮ ਨਹੀਂ ਹੈ, ਕੋਈ ਕੰਮ ਨਹੀਂ ਹੈ।
ਮਿੱਤਲ ਸਾਹਿਬ ਨੇ ਤੁਹਾਨੂੰ ਕੰਮ ਲਾਇਆ ਹੈ ਪੂਰਾ ਅੱਜ।
ਮੌਕਾ ਬਣਿਆ ਸਭ ਨੂੰ ਇਕੱਠਾ ਕਰਨ ਦਾ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਤੰਗ ਉਡਾ ਰਹੇ ਨੇ ਬੱਚੇ, ਉਡਾ ਰਹੇ ਨੇ?
ਹਾਂਜੀ, ਤੇ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਡੋਰ ਹੈ ਪਿੱਛੋਂ ਹੀ ਬੰਦ ਹੋਣੀ ਚਾਹੀਦੀ ਹੈ, ਤਾਂ ਇਹ ਦੁਕਾਨਦਾਰ ਬੰਦ ਕਰ ਸਕਦੇ ਨੇ।
ਹਾਂਜੀ, ਚਾਈਨਾ ਚਾਈਨਾ ਡੋਰ। ਠੀਕ
ਇਹਦੀ ਆਵਾਜ਼ ਸਰਕਾਰਾਂ ਤੱਕ ਜਾਣੀ ਚਾਹੀਦੀ ਹੈ, ਤਾਂ ਇਹ ਡੋਰ ਬੰਦ ਹੋ ਸਕਦੀ ਹੈ।
ਠੀਕ ਹੈ,
ਇਸ ਨਾਲ ਬਹੁਤ ਜ਼ਿਆਦਾ ਬੱਚਿਆਂ ਦਾ ਨੁਕਸਾਨ, ਵੱਡਿਆਂ ਦਾ ਨੁਕਸਾਨ ਇਹ, ਕਿਉਂਕਿ ਜਿਹੜੇ ਵਾਹੀਕਲ ਚਲਾ ਰਹੇ ਨੇ ਉਹਨਾਂ ਨੂੰ ਬਿਲਕੁਲ ਵੀ ਦਿਖਦੀ ਨਹੀਂ ਹੈ ਡੋਰ।
ਠੀਕ ਹੈ, ਹਾਂਜੀ, ਠੀਕ ਹੈ ਜੀ,
ਕੱਲ੍ਹ ਮੈਂ ਵੀ ਬਾਜ਼ਾਰ ਗਈ ਤਾਂ ਮੈਂ ਵੀ ਡਰਦੀ ਰਹੀ ਕਿ ਮੈਂ ਚੁੰਨੀ ਵੀ ਨਹੀਂ ਨਾਲ ਲੈ ਕੇ ਗਈ ਸੀ, ਤਾਂ ਮੈਨੂੰ ਜਦੋਂ ਤੱਕ ਮੈਂ ਘਰ ਨਹੀਂ ਪਹੁੰਚੀ ਤਾਂ ਮੈਨੂੰ ਡਰ ਹੀ ਲੱਗੇ ਰਿਹਾ।
ਠੀਕ ਹੈ ਜੀ, ਠੀਕ ਹੈ ਜੀ। ਡਰ ਲੱਗਿਆ ਰਿਹਾ। ਠੀਕ ਹੈ,
ਹਾਂਜੀ, ਇਸ ਤਰ੍ਹਾਂ ਜੀ ਦੋ ਤਿੰਨ ਦਿਨ ਸਾਰੇ ਆਪਣੇ ਧਿਆਨ ਰੱਖਣ ਆਪਣੇ ਬੱਚਿਆਂ ਦਾ, ਵਾਹੀਕਲ 'ਤੇ ਜਾਣ ਵਾਲਿਆਂ ਦਾ, ਅਤੇ ਆਪਣੇ ਗਲੇ ਨੂੰ ਪੂਰਾ ਕਵਰ ਕਰਕੇ ਜਾਣ।
ਠੀਕ ਹੈ।
ਧੰਨਵਾਦ।
ਤੁਸੀਂ ਦੇਖ ਸਕਦੇ ਹੋ ਜਿਵੇਂ ਭਾਬੀ ਜੀ ਨੇ ਕਿਹਾ ਵੀ ਚਾਈਨਾ ਡੋਰ ਪਿੱਛੋਂ ਬੰਦ ਹੋਣੀ ਚਾਹੀਦੀ ਹੈ, ਤਾਂ ਸਰਕਾਰਾਂ ਨੂੰ ਅਪੀਲ ਹੈ, ਪ੍ਰਸ਼ਾਸਨ ਨੂੰ ਅਪੀਲ ਹੈ, ਜਿੱਥੇ ਫੈਕਟਰੀਆਂ ਬਣਦੀ ਬੰਦ ਫੈਕਟਰੀਆਂ 'ਚ ਡੋਰ ਬਣਦੀ ਹੈ ਤਾਂ ਉਹ ਸੀਲ ਕਰ ਦੇਣੀਆਂ ਚਾਹੀਦੀਆਂ ਨੇ। ਅੰਕਲ ਜੀ ਨਾਲ ਕਰਾਂਗੇ ਗੱਲ। ਅੰਕਲ ਜੀ, ਚੌਹਾਨ ਸਾਹਿਬ ਸਾਡੇ ਨਾਲ ਹੈ। ਨਮਸਕਾਰ ਜੀ, ਅੰਕਲ, ਅਹ, ਕੀ ਕਹਿਣਾ ਚਾਹੁੰਦੇ ਹੋ ਚਾਈਨਾ ਡੋਰ ਬਾਰੇ?
ਨਮਸਕਾਰ। ਚਾਈਨਾ ਡੋਰ ਬਾਰੇ ਮੈਂ ਕਹਿ ਰਿਹਾ ਵੀ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਪਿੱਛੇ ਜਿਹੇ ਬਹੁਤ ਘਟਨਾਵਾਂ ਹੋ ਚੁੱਕੀਆਂ ਨੇ।
ਠੀਕ ਹੈ।
ਕਈ ਬੰਦੇ ਦੀ ਡੈਥ ਵੀ ਹੋ ਚੁੱਕੀ ਹੈ।
ਠੀਕ ਹੈ ਜੀ।
ਹਾਂਜੀ, ਅਤੇ ਇਸ ਲਈ ਇਹ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ
ਨਹੀਂ, ਜਿੱਥੇ ਅੰਕਲ ਚਾਈਨਾ ਡੋਰ ਬਣਦੀ ਆ, ਉਹ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ, ਹਾਂ, ਬਿਲਕੁਲ ਜੀ, ਬਿਲਕੁਲ ਇਹ ਕਰਨ, ਕਿਉਂਕਿ ਲੋਕਾਂ ਦੀ ਮਤਲਬ ਕਿ ਹਿਫਾਜ਼ਤ ਵਾਸਤੇ ਇਹ ਜ਼ਰੂਰੀ ਹੈ ਕਿ ਇਹ ਚਾਈਨਾ ਡੋਰ ਹੈ ਜਿਹੜੀ ਬੰਦ ਹੋਣੀ ਚਾਹੀਦੀ।
ਕਿ ਸਰਕਾਰ ਨੂੰ ਲੱਗਦਾ ਵੀ ਸੀਲ ਵਗੈਰਾ ਕਰਨੀਆਂ ਚਾਹੀਦੀਆਂ? ਠੀਕ ਹੈ। ਠੀਕ ਠੀਕ ਹੈ, ਠੀਕ।
Thank you.
ਸਾਡੇ ਨਾਲ ਧਰਮਪਾਲ ਮਿੱਤਲ ਜੀ ਨੇ, ਜੋ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਅਹ, ਸੇਵਾਦਾਰ ਨੇ ਆਪਣੇ ਮਹੱਲੇ ਦੇ। ਤੇ ਮਿੱਤਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਸੰਤ ਪੰਚਮੀ ਹੈ, ਪਹਿਲਾਂ ਤਾਂ ਤੁਹਾਨੂੰ ਬਸੰਤ ਪੰਚਮੀ ਦੀਆਂ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਤੁਸੀਂ ਆਪਣੇ ਘਰੇ ਆਂਢੀਆਂ ਗੁਆਂਢੀਆਂ ਨੂੰ ਮਿਲ ਕੇ ਭਟੂਰੇ ਛੋਲੇ ਵੀ ਖਾ ਰਹੇ ਹੋ, ਤੇ ਇਹ ਤੁਹਾਡਾ ਹਰ ਵਾਰੀ ਹੈ ਵੀ ਪਿਆਰ ਤੁਹਾਡਾ ਬਹੁਤ ਹੈ ਮਹੱਲੇ 'ਚ ਲੋਕਾਂ ਨਾਲ, ਗੁਆਂਢੀਆਂ ਨਾਲ। ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ? ਚਾਈਨਾ ਡੋਰ ਤੇ ਗੱਲ ਕਰਾਂਗੇ, ਕਿੰਨੀ ਕੁ ਲਿਆਂਦੀ ਫਿਰ ਡੋਰ ਚਾਈਨਾ?
ਡੋਰ ਤਾਂ ਜੀ, ਚਾਈਨਾ ਡੋਰ ਤਾਂ ਬਿਲਕੁਲ ਨਹੀਂ ਲੈਂਦੀ।
ਠੀਕ ਹੈ।
ਔਰ ਬੱਚਿਆਂ ਨੂੰ ਸ਼ੁਰੂ ਤੋਂ ਇਹੀ ਗੱਲ ਕਹੀ ਸੀਗੀ ਵੀ ਡੋਰ ਆ ਜਿਹੜੀ ਚਾਈਨਾ ਡੋਰ ਆ, ਬੜੀ ਨੁਕਸਾਨਦਾਇਕ ਹੈ, ਕਿਉਂਕਿ ਆਪਾਂ ਦੇਖਦੇ ਹਾਂ ਗਲੀ ਮੁਹੱਲਿਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਘਾਤਕ ਹੈ, ਨੁਕਸਾਨ ਕਰ ਰਹੀ ਹੈ ਇਨਸਾਨੀਅਤ ਦਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਬਾਕੀ ਇਹ ਜਿਹੜੀ ਡੋਰ ਹੈ, ਦੇਖੋ, ਕੁਛ ਪੁਲਿਸ ਪ੍ਰਸ਼ਾਸਨ ਛਾਪੇ ਵੀ ਮਾਰਦਾ ਦੁਕਾਨਦਾਰਾਂ 'ਤੇ, ਪਰ ਮੈਂ ਇਹ ਗੱਲ ਕਹੂੰਗਾ ਸਰਕਾਰਾਂ ਨੂੰ ਵੀ ਸਰਕਾਰਾਂ ਉੱਥੇ ਛਾਪੇ ਮਾਰਨ ਜਿੱਥੇ ਇਹਦੀ ਮੈਨੂਫੈਕਚਰਿੰਗ ਹੋ ਰਹੀ ਹੈ, ਜਿੱਥੇ ਬਣ ਰਹੀ ਹੈ, ਕਿਉਂਕਿ ਆਪਾਂ ਛੋਟੇ ਦੁਕਾਨਦਾਰਾਂ ਦਾ ਵੀ ਨੁਕਸਾਨ ਮੰਨਦੇ ਨੇ, ਉਹ ਵੀ ਸਾਡਾ, ਉਹ ਵੀ ਫਿਰ ਵਿਰੋਧ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਜਿੱਥੇ ਬਣਦੀ ਹੈ। ਠੀਕ ਹੈ। ਠੀਕ ਹੈ। ਵੀ ਜਦੋਂ ਜਦੋਂ ਕਹਿੰਦੇ ਪਿੱਛੋਂ ਹੀ ਨਹੀਂ ਬੰਦ ਹੁੰਦੀ, ਅਸੀਂ ਕੀ ਕਰੀਏ? ਅੱਗੇ ਮਾਰਕੀਟ 'ਚ ਡਿਮਾਂਡ ਹੈ।
ਦੇਖੋ, ਮਾਰਕੀਟ ਦੇ ਵਿੱਚ ਡਿਮਾਂਡ ਹੈ, ਉਹਨਾਂ ਦੀ ਇੱਕ ਦੁਕਾਨਦਾਰੀ ਹੈ, ਬਿਜ਼ਨਸ ਹੈ।
ਠੀਕ ਹੈ। ਠੀਕ ਹੈ ਜੀ।
ਜਦੋਂ ਇੱਕ ਚੀਜ਼ ਪਿੱਛੋਂ ਤਿਆਰ ਹੀ ਨਹੀਂ ਹੋਊਗੀ, ਉਹ ਸੇਲ ਹੀ ਨਹੀਂ ਕਰਨਗੇ।
ਹੂੰ ਠੀਕ ਹੈ।
ਸੋ ਸਰਕਾਰਾਂ ਨੂੰ ਮੇਰੀ ਬੇਨਤੀ ਹੈ ਵੀ ਸਰਕਾਰ ਪੂਰਾ ਇਹ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਬਣਾਉਣ ਤੇ ਜਿੱਥੇ ਮੈਨੂਫੈਕਚਰ ਹੋ ਹੋ ਰਹੀ ਹੈ, ਇਹ ਬਣ ਰਹੀ ਹੈ ਡੋਰ, ਉੱਥੋਂ ਬੰਦ ਹੋ ਜੇ ਤਾਂ ਇਹ ਮਾਰਕੀਟ ਦੇ ਵਿੱਚ ਆਊਗੀ।
ਬਣਦੀ ਹੈ ਡੋਰ। ਤੇ ਜਿਵੇਂ ਚਾਈਨਾ ਡੋਰ ਕਹਿੰਦੇ ਆ, ਤਾਂ ਚਾਈਨਾ ਡੋਰ ਤਾਂ ਐਂ ਲਾ ਲਓ ਵੀ ਚਾਈਨਾ ਤੋਂ ਆਉਂਦੀ ਹੋਊਗੀ, ਜੇ ਜਾਂ ਕਿਤੇ ਵੀ ਉਰੇ ਲੋਕਲ ਕਿਤੇ ਵੀ ਬਣਦੀ ਹੋਵੇ, ਲੁਧਿਆਣੇ ਕਿਤੇ ਵੀ ਬਣਦੀ ਹੋਵੇ, ਤਾਂ ਉਹ ਫਿਰ ਬੰਦ ਹੋਣਾ ਚਾਹੀਦਾ, ਧਾਗੇ ਹੀ ਬੰਦ।
ਬਿਲਕੁਲ ਜੀ, ਇਹ ਵੈਸੇ ਕਿਸੇ ਨੂੰ ਅੱਜ ਤੱਕ ਪਤਾ ਹੀ ਨਹੀਂ ਵੀ ਚਾਈਨਾ ਤੋਂ ਆ ਰਹੀ ਹੈ, ਚਾਈਨਾ ਡੋਰ ਦਾ ਨਾਮ ਹੈ, ਵੀ ਇੱਥੇ ਹੀ ਇਹ ਤਿਆਰ ਹੋ ਰਹੀ ਹੈ।
ਹਾਂ, ਨਾਮ ਹੈ।
ਕੀ ਇਹਨਾਂ ਦੀ ਮਤਲਬ ਕਿ ਕਹਿੰਦੇ ਹੁੰਦੇ ਜਿਵੇਂ ਵੀ ਉਹ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਕੋਈ ਨਾ ਕੋਈ ਜਦ ਤਾਂ ਇਹਦੇ ਵਿੱਚ ਗੜਬੜ ਹੈ ਵੀ ਚਾਈਨਾ ਤੋਂ ਆ ਰਹੀ ਹੈ ਜਾਂ ਇੱਥੇ ਤਿਆਰ ਹੋ ਰਹੀ ਹੈ, ਪਰ ਨੁਕਸਾਨ ਬਹੁਤ ਹੋ ਰਿਹਾ ਡੋਰ ਡੋਰ ਨਾਲ ਬਹੁਤ ਜ਼ਿਆਦਾ, ਬਹੁਤ ਪੰਛੀਆਂ ਦਾ ਬਹੁਤ ਨੁਕਸਾਨ ਹੈ ਜੀ, ਇਨਸਾਨੀਅਤ ਦਾ ਨੁਕਸਾਨ ਹੈ ਜੀ, ਠੀਕ ਹੈ ਨਾ।
ਹੁਣ ਨਹੀਂ ਹੂੰ। ਨੁਕਸਾਨ ਬਹੁਤ ਆ ਪੰਛੀਆਂ ਦਾ, ਨੁਕਸਾਨ ਪੰਛੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਬਲਕਿ ਇਹ ਚੀਜ਼ ਟੋਟਲੀ ਬੰਦ ਹੋਣੀ ਚਾਹੀਦੀ ਹੈ, ਬੈਨ ਹੋਣੀ ਚਾਹੀਦੀ ਹੈ। ਬਾਕੀ ਅੱਜ ਅਸੀਂ ਬਸੰਤ ਮਨਾਈ, ਬੜੇ ਬੜਾ ਇੰਜੋਏ ਕਰਿਆ, ਮੁਹੱਲੇ ਵਾਲੇ ਸਾਡੇ ਅੰਕਲ ਆਂਟੀਆਂ ਸਾਰੇ ਭੈਣ ਭਰਾ।
ਠੀਕ ਹੈ ਜੀ। ਕੀ ਲੱਗਿਆ, ਜਿਹੜੇ ਪਤੰਗ ਕੱਟ ਕੇ ਆਏ ਉਹਨਾਂ ਨਾਲ ਕਿੰਨੀ ਕੁ ਚਾਈਨਾ ਡੋਰ ਮਿਲੀ ਕਿ ਨਹੀਂ ਮਿਲੀ?
ਨਹੀਂ, ਬਹੁਤ ਵੈਸੇ ਘੱਟ ਮਿਲੀ ਹੈ, ਮਿਲੀ ਹੈ ਪਰ ਬਹੁਤ ਘੱਟ
ਮਿਲੀ ਆ ਪਰ ਘੱਟ ਮਿਲੀ ਹੈ, ਕਿਉਂਕਿ ਨਾਭੇ 'ਚ ਜ਼ਿਆਦਾ ਅ, ਛਾਪੇਮਾਰੀ ਹੋਈ ਹੈ, ਫੜੇ ਵੀ ਗਏ ਨੇ ਲੋਕ
ਛਾਪੇਮਾਰੀ ਹੋਈ ਹੈ। ਦੇਖੋ, ਪੁਲਿਸ ਪ੍ਰਸ਼ਾਸਨ ਨੇ ਆਪਣੇ ਵੱਲੋਂ ਬਹੁਤ ਵਧੀਆ ਕਰਿਆ ਉਪਰਾਲਾ, ਉਹਨਾਂ ਨੇ ਹਾਂ ਛਾਪੇ ਮਾਰੇ ਨੇ ਬਹੁਤ ਜ਼ਿਆਦਾ।
ਨਾਭੇ ਨਾਭੇ ਦੇ ਨਾਭੇ ਦੀ ਪੁਲਿਸ ਨੇ। ਠੀਕ ਹੈ।
ਇਹ ਪੁਲਿਸ ਪ੍ਰਸ਼ਾਸਨ ਦੀ ਦੇਣ ਹੈ ਨਾਭੇ ਨੂੰ ਵੀ ਆਪਣੇ ਨਾਭੇ ਦੇ ਵਿੱਚ ਜਿਹੜੀ ਡੋਰ ਹੈ ਉਹ ਬਹੁਤ ਘੱਟ ਪਾਈ ਗਈ ਹੈ।
ਠੀਕ ਹੈ। ਠੀਕ ਹੈ। ਘੱਟ ਪਾਈ ਗਿਆ, ਪਰ ਜੇ ਤੁਹਾਡਾ ਕਹਿਣਾ ਇਹੀ ਹੈ ਵੀ ਫੈਕਟਰੀਆਂ ਜਿੱਥੇ ਨੇ ਉਹ ਬੰਦ।
ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਨੇ ਤਾਂ ਇਹ ਮਾਰਕੀਟ ਦੇ ਵਿੱਚੋਂ ਆਉਣੀ ਬੰਦ ਹੋ ਜੂਗੀ, ਇਹ ਚੀਜ਼ ਤੋਂ ਆਪਾਂ ਨੂੰ ਥੋੜ੍ਹੀ ਰਾਹਤ ਮਿਲ ਸਕਦੀ।
ਠੀਕ ਹੈ। ਠੀਕ ਹੈ। ਠੀਕ ਹੈ।
Thank you.